ਕਿਹੜਾ ਪਿੰਡ ਕੀ ਗੱਲ ਹੋਈ ਸੀ ਜਵਾਕ ਨਾਲ ਕਿੰਨੀ ਉਮਰ ਦਾ ਜਵਾਕ ਦੀ ਉਹ ਤੇ 12 ਸਾਲ ਉਹ ਕਿੰਵੀਂ ਕਲਾਸ ਪੜਦਾ ਇਹ 6ਵੀਂ ਕਲਾਸ ਕੀ ਗੱਲ ਹੋਈ ਸੀ ਅੱਜ ਅੱਜ ਸਵੇਰੇ ਇੱਕ ਛੇਰੇ ਦੇ ਘਰੋਂ ਭੇਜਿਆ ਨੂੰ ਪਿਆਰ ਕਰਕੇ ਵਰਤੀ ਪਾ ਕੇ ਘਰੋਂ ਭੇਜਿਆ ਇਹ ਜਾਵਤ ਸਕੂਲ ਜਾਵਣ ਇਹ ਸਕੂਲ ਉੱਤੇ ਸਕੂਲ ਆ ਗਿਆ ਤੇ ਉਹ ਸੀਗਾ ਕੋਈ ਬੰਦਾ ਸੀਗਾ ਜੀ ਨਹੀਂ ਜਾਣਦੇਗੇ ਉਹ ਤੇ ਸਕੂਲੋਂ ਲੈ ਗਿਆ ਤੇ ਬਾਅਦ ਚ 20 ਮਿੰਟ ਬਾਅਦ ਉਹਨੇ ਸਰ ਨੇ ਫੋਨ ਲਾਇਆ ਵੀ ਕਹਿੰਦਾ ਤੁਹਾਡੇ ਬੰਦੇ ਨੂੰ ਕੋਈ ਬੱਚੇ ਨੂੰ ਬਾਹਰ ਹੀ ਲੈ ਗਿਆ ਆਇਆ ਸਰ ਜੀ ਤੂੰ ਭੇਜਿਆਗਾ ਤੂੰ ਉਹ ਕਹਿੰਦਾ ਮੈਂ ਤੁਹਾਨੂੰ ਫੋਨ ਲਾਇਆ ਤੁਹਾਡੇ ਕੋਲ ਨਹੀਂ ਚੱਕਿਆ ਗਿਆ ਤੇ ਬਾਅਦ ਇੱਕ ਸਕੂਲ ਆਇਆ ਉਹ ਸਕੂਲ ਕਹਿੰਦਾ ਵੀ ਸਰ ਕਹਿੰਦਾ ਵੀ ਫੋਨ ਲਾਇਆ ਸੀ ਚੱਕਿਆ ਨਹੀਂ ਤੇ ਜੇ ਆ ਕੇ ਵੇਖਿਆ ਇੱਥੇ ਹੈ ਨਹੀਂ ਇਹਨੂੰ ਕਹਿਣ ਲੱਗਿਆ ਕਹਿੰਦਾ ਮੈਂ ਵੀ ਤੇਰੇ ਜੀ ਨੂੰ ਪੁੱਛਿਆ ਅਰੇ ਦੇਖ ਮੈਂ ਤੈਨੂੰ ਦਾਅ ਮਾਰਾਂਗੇ ਤੂੰ ਨਾ ਆ ਗਿਆ ਹਾਂ ਹਾਂ ਕੀ ਜਾਣਦੇ ਆ ਬੰਦੇ ਨੂੰ ਕੌਣ ਸੀਗਾ ਜਾਣਦੇ ਜੀ ਅਸੀਂ ਨਹੀਂ ਜਾਣਦੇ ਸੀਗੇ ਤਾਂ ਜਾਣਦੇ ਸੀਗੇ ਤੇ ਫਿਰ ਕਿਵੇਂ ਮੁੰਡਾ ਆਇਆ ਵਾਪਸ ਇਹ ਉਹਨਾਂ ਕੋਲ ਸ ਗਈ ਸੀ ਪੁਲਿਸ ਨੇ ਕੇਹੀ ਬੋਤਨ ਵਾਲੀ ਪੁਲਿਸ ਨੂੰ ਲੈ ਕੇ ਆਇਆ ਸਾਡੇ ਬੰਦੇ ਸੀਗੇ ਮੋੜਾ ਮੋੜਾ ਦੇ ਖੜਕੇ ਉਹ ਲੈ ਕੇ ਪੁੱਟਰ ਚਲਾ ਗਿਆ ਸੀ ਇਹਨੂੰ ਪੁੱਟਰ ਕਿੱਥੇ ਰੱਖਿਆ ਇਹਨੂੰ ਫਿਰ ਉਹ ਇਹਨੂੰ ਕਿੱਥੇ ਨਹੀਂ ਰੱਖਿਆ ਗਿਆ ਇਹਨੂੰ ਉੱਥੇ ਕਿਸੇ ਕੋਲੇ ਲੈ ਕੇ ਗਿਆ ਉੱਥੋਂ ਫੇਰ ਵੇ ਫੇਰ ਵਾਪਸ ਆ ਗਏ ਮੁੜ ਕੇ ਆ ਗਏ ਫੇਰ ਵਾਪਸ ਆ ਗਏ ਕਿੰਨਾ ਚਿਰ ਬਾਅਦ ਪੁਲਿਸ ਨੇ ਫੜ ਲਿਆ ਇਹਨੂੰ ਬੰਦੇ ਨੂੰ ਅੱਧਾ ਘੰਟਾ ਵੀ ਮੈਂ ਅੱਧਾ ਤਾਂ ਘੱਟ ਦੋ ਘੰਟੇ ਹੋ ਗਏ ਹੁਣੇ ਦੋ ਘੰਟੇ ਤਾਂ ਘੰਟਾ ਡੇਢ ਘੰਟੇ ਦੇ ਵਿੱਚ ਉਹ ਫੜਦੇ ਬੱਚਾ ਠੀਕ ਆ ਸਹੀ ਸਲਾਮਤ ਲੱਗਦਾ ਨਹੀਂ ਜੇ ਪੁਲਿਸ ਨਾ ਪਹੁੰਚਦੀ ਤਾਂ ਮੁੰਡੇ ਨੂੰ ਮਾਰ ਵੀ ਸਦਾ ਇਹ ਤਾਂ ਹੈਗੀ ਹੈ ਜਿਹੜਾ ਮਾਰੀ ਜਾਂਦਾ ਸੀ ਇਹ ਹੋਰ ਜਿਹਦਾ ਉਹਦੇ ਕੋਲ ਡਾਦਾ ਸੀਗਾ ਕਾਚੂ ਲਈ ਫਿਰਦਾ ਸੀਗਾ ਦਾਦੂ ਉਹਦੀ ਕੀਤੀ ਹੋਈ ਆ ਨਸ਼ਾ ਉਹਦਾ ਖਾਦਾ ਹੋਇਆ ਕੀ ਪਤਾ ਕੀ ਕਰਨ ਕੋਈ ਤੁਹਾਨੂੰ ਫੋਨ ਪਾਣ ਵੀ ਲਾਇਆ ਉਹਨੇ ਵੀ ਪੈਸੇ ਦੇ ਦੋ ਜਾਂ ਮਾਰ ਦੂੰਗਾ ਮੁੰਡਾ ਕੋਈ ਇਦਾਂ ਦਾ ਕੀਤਾ ਨਹੀਂ ਨਹੀਂ ਲਾਇਆਗਾ ਸਾਈ ਮੈਨੂੰ ਬੱਚੇ ਸਾਡੇ ਨੇ ਕਿਹਾ ਕਹਿੰਦਾ ਮੰਮੀ ਵੀ ਮੈਨੂੰ ਕਿਹਾ ਵੀ ਐ ਕਰਕੇ ਮੈਨੂੰ ਐ ਕਹਿੰਦਾ ਸੀਗਾ ਵੀ ਮੈਂ ਤੈਨੂੰ ਮਾਰ ਦੂੰਗਾ ਜੇ ਆਪਦੇ ਮੰਮੀ ਡੈਡੀ ਨੂੰ ਦੱਸਿਆ ਨਾ ਤੂੰ ਵੀ ਤੈਨੂੰ ਮਾਰ ਕੇ ਹੀ ਸੱਡ ਤੋਂ ਰਹਿਣਾ ਤੇ ਤੁਹਾਡੇ ਮੰਮੀ ਡੈਡੀ ਨੂੰ ਵੀ ਦੱਸਣਾ ਉਹ ਮੈਨੂੰ ਸਕੂਲੋਂ ਲੈ ਕੇ ਗਿਆ ਪੁਲਿਸ ਦਾ ਧੰਨਵਾਦ ਕਰਦੇ ਹਾਂ ਹਾਂ ਬਹੁਤ ਧੰਨਵਾਦੀ ਜਿਹੜਾ ਪੁਲਿਸ ਦਾ ਜਿਹੜਾ ਇੰਨਾ ਕੰਮ ਕੀਤਾ ਸਾਡੇ ਨਾਲ ਤੁਰੇ ਆ ਬਹੁਤ ਧੰਨਵਾਦ ਹੈਗਾ ਸਕੂਲ ਗਿਆ ਤੇ ਜਦੋਂ ਮੈਂ ਬ੍ਰੇਡ ਉੱਥੇ ਹੁਣ ਲੱਗਾ ਕਲਾਸ ਤੇ ਉਹ ਮੈਨੂੰ ਉਹਨੇ ਦੋ ਤੱਕਾਇਆ ਦਾ ਤੇ ਮੈਨੂੰ ਉਹ ਗੰਦਾ ਮੈਨੂੰ ਉਹ ਗੰਧਿਆ ਮਰਮਣ ਬਈ ਨਾ ਜਿਹੜਾ ਪਾਪਾ ਲੱਗਦਾ ਜੇ ਉਹ ਗੰਦਾ ਜੇ ਤੂੰ ਨਾ ਕਰਨਾ ਜੇ ਮੈਂ ਜਦੋਂ ਕਰੇਂ ਕਾ ਕਰ ਤੂੰ ਕਰੇਂ ਜੰਗੋ ਤੇ ਉਹਦੇ ਦਿਨ ਵਾਰ ਵਾਰ ਦੂੰਗਾ ਤੇ ਮੈਨੂੰ ਬੱਚਾ ਉਹ ਗੰਦਾ ਨਾ ਗੰਦਾ ਗੰਦਾ ਤੈਨੂੰ ਦਿਨ ਵਾਰ ਵਾਰ ਵਾਦ ਦੇ ਦੂੰਗਾ ਮੈਨੂੰ ਮੈਨੂੰ ਨੇ ਦਾ ਦਿਖਾਇਆ ਤੇ ਮੈਂ ਬੱਚਾ ਗਿਆ ਮੈਨੂੰ ਮੈਨੂੰ ਬਾਹਰ ਲੈ ਗਿਆ ਹੱਥ ਫੜ ਕੇ ਤੇ ਬੱਚਾ ਬੱਚੇ ਨੂੰ ਅੰਦਰ ਅੰਦਰ ਲੈ ਕੇ ਗਿਆ ਸਕੂਲ ਦੇ ਸਕੂਲ ਦੇ ਅੰਦਰੋਂ ਲੈ ਕੇ ਗਿਆ ਤੁਹਾਨੂੰ ਹਾਂ ਤੇ ਮੈਡਮ ਨੇ ਰੋਕਿਆ ਨਹੀਂ ਤੁਹਾਨੂੰ ਮੈਡਮ ਨੇ ਰੋਕਿਆ ਨਹੀਂ ਨਹੀਂ ਰੋਕਿਆ ਹੂੰ ਤੇ ਕੀ ਫਿਰ ਉਸ ਤੋਂ ਬਾਅਦ ਕਿੱਥੇ ਲੈ ਕੇ ਗਿਆ ਉਹ ਅੱਧਰ ਤੋਂ ਬਾਅਦ ਅੰਦਰ ਲੈ ਕੇ ਗਿਆ ਪੁੱਤਰ ਪੁੱਤਰ ਜਾ ਕੇ ਬੱਚਾ ਅਣਾ ਉਹ ਆਉਣ ਗਏ ਰੈਗੂਲਰ ਕਰਾਏ ਉਹ ਉਹ ਆਉਂਦਾ ਬਾਤੋਂ ਆਉਂ ਲੱਗਾ ਬਾਤੋਂ ਬਾਤੋਂ ਪਲਸ ਪਲਸ ਦੱਸ ਗਈ ਮੇਰੇ ਦੇ ਪਲਸ ਫਾ ਪਲਸ ਵਰਦੀ ਮੈਨੂੰ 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 ਲੱਭਦੀ ਤੇ ਬਾਤੋਂ ਆਇਆ ਕਿ ਕਦਾਰਨੀ ਕਦਾਰਨੀ ਮਰਸਾਈਕਲ ਤੇ ਲੱਗ ਗਿਆ ਤੇ ਮੈਨੂੰ ਇਹ ਕਹਿੰਨਾ ਮੈਨੂੰ ਕਹਿੰਦਾ ਮੈਨੂੰ ਕਦੋਂ ਕਦਾਂ ਆਉਂ ਲੱਗੇ ਮੈਨੂੰ ਉਹਨੇ ਪੈਟਰੋਲ ਪੰਪ ਦੇ ਉਹ ਦਿਖਾਇਆ ਦਾ ਗੰਦਾ ਮੈਂ ਤੈਨੂੰ ਵੜ ਵੱਦ ਦੂੰਗਾ ਤੇ ਤੁਮਨੋ ਹਨ ਜੇ ਤੁਆਇਂ ਕੀਆ ਭਈ ਮੈਨੂੰ ਲੱਗੇ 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 ਗਿਆ ਹੀ ਭਈ ਐਂ ਕਰਕੇ ਲਾਈਵ ਨੂੰ ਮੈਂ ਵੱਢ ਦੂੰਗਾ ਤੇ ਬਾਤੂਆ ਕਦੇ ਕਰ ਅਜਾ ਕੇ ਮੈਨੂੰ ਗੁੱਲ ਦੱਸ ਦਿੱ ਗਿਆ ਬਾਤੂਆ ਕੰਦਲੇ ਦੀ ਹੈ ਜਿੱਕਰ ਦੀ ਨਾ ਦੇ ਘਰੇ ਨਿਕਲ ਜਾਂਦਾ ਮਾਰ ਦੂੰਗਾ ਤੇ ਕਦਮਾਂ ਹਿ ਜਾਣੇ ਜਾਣੇ ਜਾਣ ਲੱਗੇ ਤੇ ਮੇਰੇ ਪਸਾ ਦੇ ਮੰਜਨ ਘੇੜਿਆਂ ਨੂੰ ਤੇ ਫੇ ਤੁਹਾਨੂੰ ਕਿੱਥੇ ਛੱਡ ਕੇ ਗਿਆ ਕਿ ਪੁਲਿਸ ਨੇ ਫੜ ਲਿਆ ਫਿਰ ਪੋਲਸ ਨੇ ਫੜ ਲਿਆ ਉਹਨੂੰ ਹੂੰ ਕੀ ਨਾਮਾ ਦੋਟਾ 88 ਰਾਨਾ ਪਿੰਡ ਕਿਹੜਾ ਪਿੰਡ ਮਾਣਾ ਕੀ ਕਹਿਣਾ ਚਾਹੋਗੇ ਕਿਵੇਂ ਕੀ ਗੱਲ ਹੋਈ ਇਹ ਨਾ ਜੀ ਜਿਹੜਾ ਇਹ ਮੁੰਡਾ ਸੀ ਆ ਇਹਦੀ ਇਹ ਮੁੰਡਾ ਇਹਦੇ ਮੁੰਡਾ ਸੀ ਉਹ ਤੇ ਮੁੰਡਾ ਸੀ ਉਹ ਮਾਂ ਉਹਦੀ ਕੋਈ ਘਰੇ ਰਹਿੰਦੀ ਬੱਟਰ ਉਹ ਆਪ ਦੀ ਆਪ ਚੱਲ ਕੇ ਚਾਰ ਪੰਜ ਦਿਨਾਂ ਕੋ ਘਰੇ ਆ ਗਈ ਜਿਹੜਾ ਉਹ ਮੌਜਰ ਮਸੀਆ ਜਿਹੜਾ ਮੁੰਡੇ ਲੈ ਕੇ ਗਿਆ ਉਹ ਉਹਦੇ ਮਾਂ ਹਿੰਦੀ ਉਹ ਚੱਕ ਕੇ ਧੱਕੇਸ਼ਾਹੀ ਨਾਲ ਲੈ ਕੇ ਗਿਆ ਦਾਹ ਦਿਖਾ ਕੇ ਵੀ ਮੇਰੇ ਆਪ ਦੀ ਦਾਦੀ ਨਾਲ ਗੱਲ ਕਰਾ ਨਹੀਂ ਚਾਹਵੇਂ ਮਾਰ ਦੂੰਗਾ ਦਾਦੀ ਕਿੱਥੇ ਰਹਿੰਦੀ ਹੈ ਦਾਦੀ ਪਹਿਲਾਂ ਬੁੱਟ ਰਹਿੰਦੀ ਹੁਣ ਆਪ ਚਾਰ ਦਿਨ ਹੋ ਗਏ ਆਪ ਦੀ ਆਪ ਘਰੇ ਆ ਗਈ ਹੈ ਤੇ ਦਾਦੀ ਨੂੰ ਜਾਣਦਾ ਜਿਹੜਾ ਮੁਰਜ ਨੂੰ ਮੈਂ ਗੋਸ਼ੂ ਹੈ ਹਾਂ ਜਾ ਉਹ ਘਰੇ ਰਹਿੰਦੀ ਉਹਦੇ ਬੁੱਟ ਰਹਿੰਦੀ ਉਹਦੇ ਘਰੇ ਦਾਦੀ ਦਾ ਪ੍ਰੇਮੀ ਹੈ ਹਾਂਜੀ ਹਾਂਜੀ ਹਾਂ ਹਾਂ ਪ੍ਰੇਮੀ ਹੈ ਉਹ ਉਹ ਧੱਕੇਸ਼ਾਹੀ ਕਰਦਾ ਸੀ ਇਹਨੂੰ ਤੋ ਬੁਕਾ ਕੇ ਲੈ ਗਿਆ ਰਿਵਾੜ ਕਰਕੇ ਲੈ ਗਿਆ ਨ ਬੱਚੇ ਨੂੰ ਮਾਰ ਦੂੰਗਾ ਦਾਦੀ ਨਾਲ ਗੱਲ ਕਰਾ ਜਾਂ ਦਾਦੀ ਨੂੰ ਲਿਆ ਗ੍ਰੈਬ ਕਰਦਾ ਸੀ ਬੱਚੇ ਨੂੰ ਕਿੰਨੀ ਉਮਰ ਉਹਦੀ ਉਹਦੀ ਆਪਾ ਕਾਫੀ ਹੋ 50 ਸਾਲ ਦਾ ਹੁਣ ਬਾਕੀ ਦੇ ਅੰਦਰ ਜਾ ਕੇ ਵੇਖਣਾ ਕਾਰਵਾਈ ਕਰਦੀ ਮੁੰਡੇ ਨੂੰ ਮਾਰ ਦੇ ਨੇ ਹਾਂ ਮੁੰਡੇ ਨੂੰ ਧਭਾਉਂਦਾ ਸੀ ਆਪ ਦੀ ਦਾਦੀ ਲਿਆ ਜਾਂ ਗੱਲ ਕਰਾ ਇਸ ਤਰ੍ਹਾਂ ਹੀ ਦਾਬੇ ਦਿੰਦਾ ਸੀ ਪਹਿਲਾਂ ਹੀ ਬਹੁਤ ਆਪੀ ਦਿੰਦਾ ਸੀ ਉਹਦਾ ਇਸ ਤਰ੍ਹਾਂ ਕਹਿੰਦਾ ਵੀ ਮੈਂ ਤਾਂ ਡਾਕੂ ਐ ਕਰ ਦੂੰਗਾ ਐ ਕਰ ਦੂੰਗਾ ਬਹੁਤ ਜਾਨੀ ਕੋ ਬੰਦਾ ਜਿਹੜਾ ਜਿਹਦੇ ਘਰੋਂ ਉਹ ਉਹਦੇ ਇੱਕ ਦਾ ਬਾਹ ਵਾਹ ਵੱਡੀ ਹੋਈ ਐ ਤੇ ਜਦੋਂ ਧੱਕੇਸ਼ਾ ਹੀ ਹੁੰਦੀ ਗਰੀਬ ਬੰਦੇ ਨਾਲ ਉਹਨੂੰ ਤੇ ਦਾਦੀ ਕੀ ਕਰਨੀ ਫਰਦਾਦੀ ਨੂੰ ਨਹੀਂ ਪੁੱਛਿਆ ਉਹਨੂੰ ਦਾਦੀ ਨੂੰ ਪੁੱਛਿਆ ਦਾਦੀ ਉਹ ਧੱਕੇਸ਼ਾਹੀ ਨਾਲ ਲੈ ਜਾਂ ਦੁਬਾਈ ਹੋਏ ਉਹਨੂੰ ਤੇ ਮੈਂ ਮਾਰ ਦੂੰ ਉਹਨਾਂ ਨਾਲ ਮਾਰ ਤੇਰੇ ਮੁੰਡੇ ਮਾਰ ਦੂੰ ਉਹ ਡਰ ਕੇ ਉੱਥੇ ਰਹੀ ਜਾਂਦੀ ਹੈ ਇਸ ਤਰ੍ਹਾਂ ਹੁੰਦਾ ਸਾਰਾ ਕੁਝ ਕਿਹੜਾ ਪਿੰਡ ਹੈ ਪਿੰਡ ਮਹਿਣਾ ਜੀ ਕੀ ਗੱਲ ਹੋ ਗਈ ਜੀ ਜੀ ਮੇਰੇ ਘਰ ਵਾਲੀ ਗਈ ਸੀ ਦਵਾਈ ਲੈਣ ਆ ਇਹ ਦਵਾ ਦਵਾਈ ਤੋ ਵਾ ਘਾ ਕੇ ਪਤਾ ਨਹੀਂ ਕਿਹੜੇ ਸਾਹ ਨਾਲ ਨਸ਼ਾ ਖਵਾ ਕੇ ਜਾਂ ਕਿਵੇਂ ਇਹ ਲੈ ਗਿਆ ਹੈ ਕੱਢ ਕੇ ਮੋਰ ਕੇ ਨਸ਼ਾ ਖਵਾ ਕੇ ਰੱਖਦਾ ਰਿਹਾ ਘਰੇ ਹੁਣ ਉਹ ਆ ਗਿਆ ਘਰੇ ਸਾਡੇ 3-4 ਦਿਨ ਹੋ ਗਏ ਆਪਦੀ ਆਪ ਅਹੀਂ ਨਹੀਂ ਗਏ ਤੇ ਮੋੜ ਕੇ ਹੁਣੇ ਸਾਡੇ ਪੋਤੇ ਨੂੰ ਚੱਕ ਕੇ ਲੈ ਗਿਆ ਜਾਣਦੇ ਪਹਿਲਾਂ ਤੁਹਾਡੇ ਘਰੇ ਆਉਂਦਾ ਹੀ ਮੁੰਡਾ ਨਾ ਘਰੇ ਨਹੀਂ ਆਉਂਦਾ ਹੀ ਘਰੇ ਬੰਦਾ ਛੋਟੇ ਘਰ ਵਾਲੀ ਨੂੰ ਪਤਾ ਨਹੀਂ ਸੀਗਾ ਵੀ ਐ ਗਲਤ ਕੰਮ ਉਹਨੂੰ ਕੋਈ ਪਤਾ ਨਹੀਂ ਜੀ ਨਾ ਉਹਨੇ ਫੋਨ ਲਾਇਆ ਨਾ ਕੋਈ ਕੋਹ ਦੀ ਗੱਲਬਾਤ ਤੇ ਸਾਨੂੰ ਤਾਂ ਮਾਟਰਾਂ ਨੇ ਫੋਨ ਲਾਇਆ ਤੇ ਫੇਰ ਪਤਾ ਲੱਗਾ ਕਿੰਨੇ ਕਿੰਨੇ ਚਿਰ ਰਹਿੰਦੀ ਸੀ ਛੋਟੇ ਘਰ ਵਾਲੀ ਉਹਦੇ ਨਾਲ ਤੇ ਹੋ ਗਏ ਸਾਲ 6 ਮਹੀਨੇ ਹੋ ਗਏ ਉਹਦੇ ਨਾਲ ਹੀ ਰਹਿੰਦੀ ਹਾਂਜੀ ਤੇ ਵੀ ਮਣਾ ਨਹੀਂ ਕੀਤਾ ਕਦੇ ਵੀ ਨਾ ਜਾਇਆ ਕਰੇ ਕਿਤਾ ਭਾਈ ਕੀ ਮਣਾ ਕਰੀਏ ਉਹ ਪਤਾ ਨਹੀਂ ਕਿਹਦੇ ਹਿਸਾਬ ਨਾਲ ਲਿਜਾਂਦਾ ਸੀ ਨਸ਼ਾ ਖਵਾਉਂਦਾ ਸੀ ਪਤਾ ਨਹੀਂ ਕੀ ਕਰਦਾ ਸੀ ਉਹਨੂੰ ਪਰ ਥੋੜੀ ਘੱਲ ਵਾਲੀ ਨਾਲ ਰਹਿੰਦੀ ਹੈ ਹਾਂਜੀ ਹੁਣ ਘਰੇ ਆ ਲੱਗਦਾ ਨਹੀਂ ਜੇ ਅੱਜ ਪੁਲਿਸ ਨਾ ਕਾਰਵਾਈ ਕਰ ਦੇ ਮੁੰਡਾ ਮਾਰ ਦੇ ਲੈ ਹਾਂਜੀ ਹੋ ਹੋ ਸਕਦਾ ਜੀ ਐਸੇ ਸਾਂ ਤਾਂ ਐਸੇ ਚੱਕਰ ਚ ਲੈ ਕੇ ਗਿਆ ਉਹ ਬੰਦਾ ਨਾਲ ਦਾ ਚੱਕੀ ਫਿਰਦਾ ਉਹ ਜੇ ਕੋਈ ਗੱਲ ਬਾਤ ਸੀ ਤਾਂ ਸਾਡੇ ਨਾਲ ਘਰੇ ਬਹਿ ਕੇ ਕੋਈ ਨਿਵੇੜ ਲੈਂਦਾ ਕੀ ਕਹਿਣਾ ਚਾਹੋਗੇ ਪੁਲਿਸ ਦੀ ਕਾਰਵਾਈ ਛੋੜ ਕਾਰਵਾਈ ਪੁਲਿਸ ਦੀ ਬਹੁਤ ਮਿਹਰਬਾਨੀ ਜਿਹੜੀ ਇਹਨਾਂ ਨੇ ਹਮਦਰਦੀ ਸਾਡੇ ਨਾਲ ਕੀਤੀ ਆ ਕਿੰਨਾ ਚਿਰ ਬਚਾ ਆ ਗਿਆ ਵਾਪਸ ਬਹੁਤ ਬਹੁਤ ਧੰਨਵਾਦ ਆ ਗਿਆ ਦੋ ਘੰਟੇ ਤਾਂ ਜੀ ਬੱਚਾ ਸਹੀ ਹਾਲਤ ਦਾ ਹਾਂ ਜੀ ਹਾਂ ਸਹੀ ਹਾਲਤ ਦਾ ਮੈਨੇ ਪਿੰਡ ਦਾ ਬੱਚਾ ਹੈ 13 ਸਾਲ ਉਮਰ ਹੈ ਦੀ 6th ਗ੍ਰੇਡ ਦੇ ਵਿੱਚ ਪੜਦਾ ਸੀ ਸਰਕਾਰੀ ਸਕੂਲ ਮੈਨੇ ਤੇ ਇਹਦੀ ਸਾਨੂੰ ਇਨਫੋਰਮੇਸ਼ਨ ਮਾਰਨਿੰਗ ਆਈ ਸੀਗੀ ਵੀ ਬੱਚਾ ਜਿਹੜਾ ਹੈਗਾ ਇੱਕ ਕਿਡਨੈਪ ਕਰਕੇ ਲੈ ਗਏ ਥੋ ਉਦੋਂ ਹੀ ਐਸਐਸਪੀ ਸਰ ਸ਼੍ਰੀ ਅੰਕੁਰ ਗੁਪਤਾ ਜੀ ਦੇ ਧਿਆਨ ਚ ਲਿਆਂਦਾ ਗਿਆ ਸੀਗਾ ਤੇ ਸੀਨੀਅਰ ਅਫਸਰਾਂ ਹੋਰ ਸੀਨੀਅਰ ਅਫਸਰਾਂ ਦੇ ਧਿਆਨ ਚ ਤੇ ਉਹਨਾਂ ਨੇ ਉਦੋਂ ਹੀ ਟੀਮਸ ਵੱਖ-ਵੱਖ ਟੀਮ ਜਿਹੜੀਆਂ ਗਠਿਤ ਕਰਕੇ ਰੇਡ ਪਾਰਟੀਆਂ ਮੂਵ ਕਰਾਤੀਆਂ ਸੀਗੀਆਂ ਵਿੱਚ ਜਿੱਥੇ ਟੈਕਨੀਕਲ ਟੈਕਨੀਕਲ ਸਪੋਰਟ ਦੀ ਹੈਲਪ ਦੇ ਨਾਲ ਅਸੀਂ ਡੀਐਸਪੀ ਧਰਮਕੋਟ ਸਾਹਿਬ ਆਪ ਆਗੇ ਸੀਗੇ ਤੇ ਅਸੀਂ ਬੱਚੇ ਨੂੰ ਤੇ ਉਹ ਬੰਦੇ ਨੂੰ ਰਾਉਂਡ ਅਪ ਕਰਨ ਚ ਕਾਮਯਾਬ ਹੋਏ ਵਿਦਿਨ 2 ਆਵਰਸ ਅਸੀਂ ਜਿਹੜਾ ਸੁਖਦੇਵ ਸਿੰਘ ਹੈਗਾ son of ਗੱਜਨ ਸਿੰਘ ਜਿਹੜਾ ਬੱਚੇ ਨੂੰ ਲੈ ਕੇ ਗਿਆ ਸੀ ਬੁੱਟਰ ਕਲਾਂ ਦਾ ਇਹਦੇ ਕੋਲੋਂ ਬੱਚਾ ਸਹੀ ਸਲਾਮਤ ਰਿਕਵਰ ਕਰ ਲਿਆ ਸੀਗਾ ਤੇ ਇਹਨਾਂ ਦੇ ਜੀ ਫੈਮਿਲੀ ਰਾਈਵਲਰੀ ਚੱਲ ਰਹੀ ਸੀਗੀ ਫੈਮਿਲੀ ਡਿਸਪਿਊਟ ਸੀਗਾ ਇਹਨਾਂ ਦਾ ਕਾਫੀ ਲੰਬੇ ਟਾਈਮ ਤੋਂ ਤਾਂ ਉਹ ਉਸੇ ਰੰਜਿਸ਼ ਦੇ ਤਹਿਤ ਉਹ ਬੱਚੇ ਨੂੰ ਇੱਥੋਂ ਅਗਵਾ ਕਰਕੇ ਲੈ ਗਿਆ ਸੀ ਕਿੱਥੋਂ ਰਹਿਣ ਵਾਲਾ ਮੈਂ ਕਿ ਨਹੀਂ ਇਹ ਬੁੱਟਰ ਕਲਾਂ ਦਾ ਹੈ ਜੀ ਇਹਦੀ ਹੈਗੀ 42-43 ਸਾਲ ਦੀ ਉਮਰ ਹੈ ਜੀ ਬੰਦੇ ਦੀ ਬੱਚਾ ਨਾਮ ਉਹਨਾਂ ਪੇਰੈਂਟਸ ਨੂੰ ਹਾਂ ਜੀ ਬੱਚਾ ਫੈਮਿਲੀ ਨੂੰ ਸਹੀ ਸਲਾਮਤ ਹੈਂ ਡਿਲੀਵਰ ਕਰਤਾ ਹੈ ਕੀ ਰਿਕਵਰੀ ਕੀ ਹੋ ਰਹੀ ਹੈ ਪੂਰੀ ਕੋਈ ਕਾਪਾ ਮਿਲਿਆ ਜੀ ਤੇ ਉਹ ਅਸੀਂ ਇਹਨਾਂ ਦੇ ਬਿਆਨਾਂ ਦੇ ਉੱਤੇ ਕਾਰਵਾਈ ਕਰ ਰਹੇ ਹਾਂ ਦਾ ਮੈਟਰ ਇਜ਼ ਅੰਡਰ ਇਨਵੈਸਟੀਗੇਸ਼ਨ